ਲੋਕ ਆਵਾਜ਼ ਤੇ ਆਉਣ ਵਾਲੇ ਸਭ ਦਰਸ਼ਕਾਂ ਦਾ ਸਵਾਗਤ ਹੈ। ਗੱਲ ਕਰਦੇ ਹਾਂ ਹਰਜਿੰਦਰ ਸਿੰਘ ਜੀ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਜਿਨ੍ਹਾਂ ਨੂੰ ਸ਼੍ਰੋਮਣੀ ਪ੍ਰਧਾਨ ਕਿਹਾ ਜਾਂਦਾ ਹੈ। ਇਹ ਬਿਲਕੁਲ ਨਿਖਾਰਸ ਖਾਰਸ ਦੋਵੇਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਪ੍ਰਧਾਨਾਂ ਨੂੰ, ਜਦੋਂ ਨਿਖਾਰਸ ਗੱਲਾਂ ਕਰਨੀਆਂ ਤੇ ਖਾਰਸ ਕਰਨੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਕਰਦਿਆਂ ਹੋਇਆਂ ਇਹ ਸ਼ਬਦ ਬੋਲੇ ਜਾਣੇ ਤੇ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢਣੀਆਂ, ਜਿਹੜੇ ਸ਼ਬਦ ਬੋਲੇ ਨੇ ਉਹ ਬਹੁਤ ਹੀ ਘਟੀਆ ਤੇ ਨਿੰਦਣਯੋਗ ਆ। ਇਹਦੇ ਉੱਤੇ ਧਾਮੀ ਸਾਹਿਬ ਤੁਹਾਨੂੰ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਤੇ ਪਾਸੇ ਹੋ ਜਾਣਾ ਚਾਹੀਦਾ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਕਿਸੇ ਨੂੰ ਗਾਲਾਂ ਕੱਢਣੀਆਂ। ਕਹਿੰਦੇ ਨਿਮਰਤਾ ਸਿਖਾਉਂਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹਰ ਜਗ੍ਹਾ ਤੇ ਪ੍ਰਚਾਰ ਕੀਤਾ ਜਾਂਦਾ ਹੈ ਕਿ ਨਿਮਰਤਾ ਦੇ ਰੱਖੋ ਜੀ, ਨਿਮਰਤਾ ਨਾਲ ਚੱਲਣਾ ਚਾਹੀਦਾ ਜੀ। ਤੇ ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਜ਼ਬਾਨ ਹੀ ਇਹੋ ਜਿਹੀ ਗੰਦੀ ਹੋ ਜਾਵੇ ਤੇ ਫਿਰ ਬਾਕੀ ਲੋਕਾਂ ਦਾ ਕੀ ਬਣੇਗਾ? ਐਸੀ ਜ਼ਬਾਨ, ਕਿਸੇ ਨੂੰ ਮਾੜੀ ਗਾਲ ਕੱਢਣੀ, ਬੀਬੀ ਜਗੀਰ ਕੌਰ ਦੇ ਵਾਸਤੇ ਲੋਕਾਂ ਦੇ ਵਿੱਚ ਭਾਵੇਂ ਕਿਸੇ ਵੀ ਤਰ੍ਹਾਂ ਦੀਆਂ ਭਾਵਨਾ ਹੋਣ, ਪਰ ਜਿੱਥੇ ਔਰਤ ਦਾ ਮਾਨ ਤੇ ਸਨਮਾਨ ਤੱਕ ਮੈਂ ਗੱਲ ਕਰਦਾ ਕਿ ਜਿਹੜੀ ਤੁਸੀਂ ਗਾਲ ਬੀਬੀ ਜਗੀਰ ਕੌਰ ਨੂੰ ਕੱਢੀ ਹੈ, ਉਹ ਇਸ ਨਾਤੇ ਤੇ ਤੁਹਾਨੂੰ ਇਹ ਸ਼ੋਭਾ ਕੁਰਸੀ ਪ੍ਰਧਾਨਗੀ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼ੋਭਾ ਨਹੀਂ ਦਿੰਦੀ। ਇਹ ਇਸ ਕਰਕੇ ਤੁਸੀਂ ਸੁਧਾਰ ਜਿਹੜਾ ਵਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਨਹੀਂ ਕਰ ਸਕਦੇ, ਕਿਉਂਕਿ ਤੁਹਾਡੇ ਆਪਣੇ ਦਿਮਾਗ ਦੇ ਵਿੱਚ ਹੀ ਗਰੂਰ ਭਰਿਆ ਹੋਇਆ ਹੈ। ਏਡਾ ਗਰੂਰ ਭਰਿਆ ਹੋਇਆ ਹੈ ਕਿ ਤੁਸੀਂ ਕਿਸੇ ਵੀ ਪਲ ਦੇ ਉੱਤੇ ਕਿਸੇ ਵੀ ਗੱਲ ਦੀ ਸੋਚ ਸਮਝ ਕੇ ਗੱਲ ਕਰਨ ਦੀ ਤਾਕਤ ਨਹੀਂ ਰੱਖਦੇ, ਸਹਿਣਸ਼ੀਲਤਾ ਨਹੀਂ ਰੱਖਦੇ।
ਸਹਿਣਸ਼ੀਲਤਾ ਪ੍ਰਧਾਨ ਦੇ ਅੰਦਰ ਹੋਣੀ ਚਾਹੀਦੀ ਆ, ਜਿਹੜਾ ਉਹਦਾ ਤੁਹਾਡੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੀ ਪ੍ਰਧਾਨਗੀ ਦਾ ਹੈ। ਉਹ ਹਰ ਤਰ੍ਹਾਂ ਤੁਹਾਡੇ ਕੋਲੋਂ ਲੋਕਾਂ ਨੇ ਸ਼ਿਕਾਇਤਾਂ ਲੈ ਕੇ ਆਉਣੀਆਂ ਕਿ ਮੇਰੇ ਨਾਲ ਵਾਧਾ ਘਾਟਾ ਕੀਤਾ ਗਿਆ। ਜੇ ਤੁਸੀਂ ਹੀ ਵਾਧਾ ਘਾਟਾ ਕਰੋਗੇ ਤੇ ਲੋਕਾਂ ਦਾ ਇਨਸਾਫ ਤੁਸੀਂ ਕਰ ਹੀ ਨਹੀਂ ਸਕਦੇ, ਕਿਸੇ ਗੱਲ ਤੇ ਵੀ ਨਹੀਂ ਕਰ ਸਕਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰਹਿੰਦਿਆਂ ਹੋਇਆ ਤੁਸੀਂ ਅਜਿਹਾ ਇਨਸਾਫ ਨਹੀਂ ਕਰ ਸਕਦੇ, ਕਿਉਂਕਿ ਤੁਹਾਡੀ ਇਹ ਜ਼ਬਾਨ ਦੇ ਰਸ ਨੇ ਦੱਸ ਦਿੱਤਾ। ਇਸ ਕਰਕੇ ਤੁਹਾਨੂੰ ਪਾਸੇ ਹੋ ਜਾਣਾ ਚਾਹੀਦਾ। ਤੇ ਮੇਰੇ ਵੀਰੋ, ਇੱਥੇ ਹੀ ਮੈਂ ਸਮਾਪਤੀ ਕਰਦਾ, ਅਗਲੀ ਗੱਲ ਫੇਰ ਕਰਾਂਗੇ। ਤੇ ਜੋ ਵੀ ਮੇਰੇ ਵਿਚਾਰ ਜਿਹੜੇ ਆ ਆਪ ਜੀ ਨੂੰ ਕਿਸ ਤਰ੍ਹਾਂ ਦੇ ਲੱਗੇ, ਜਿਹੜੇ ਮੇਰੇ ਸਵਾਲ ਧਾਮੀ ਜੀ ਨੂੰ ਇਹ ਆਪ ਜੀ ਨੂੰ ਕਿਸ ਤਰ੍ਹਾਂ ਦੇ ਲੱਗੇ, ਕਮੈਂਟ ਕਰਕੇ ਦੱਸਣਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਧਾਮੀ ਜੀ ਤੱਕ ਪਹੁੰਚ ਜਾਵੇ, ਉਹਨਾਂ ਲੋਕਾਂ ਤੱਕ ਵੀ ਪਹੁੰਚ ਜਾਵੇ ਜਿਹੜੇ ਅਜਿਹੀ ਗੱਲ ਕਰਦੇ ਨੇ। ਤੇ ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।